ਕਹਿੰਦੇ ਪਾਣੀ ਲਿਆਓ, ਮੈਂ ਬੈਗ ਤੋਂ I card ਲਾਏ ਉਹਨਾਂ ਦਸ ਮਿੰਟ ਹੀ ਆ, ਪਰ ਦਸ ਮਿੰਟ 'ਚ ਅਗਲੇ ਤਸੱਲੀ ਕਰ ਗਏ ਨੇ।
ਉਹਨਾਂ ਸਾਰਾ ਕੁਝ ਹੀ ਆਪ ਹੀ ਖੁੱਲ੍ਹਾ ਮੁੜ ਕੇ ਬਾਹਰ।
ਸਰ, ਮੇਰਾ ਨਾਮ ਰਾਜਨ ਕੁਮਾਰ ਹੈ ਜੀ। ਐਡਰੈਸ ਮੇਰਾ ਤਿੰਨ ਸੌ ਬੱਤੀ, ਮਕਾਨ ਨੰਬਰ, ਗਲੀ ਨੰਬਰ ਗਿਆਰਾਂ, Guru Ramdas avenue, Majitha road, Greenfield, Amritsar.
ਅਹ ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਘਰ ਦੇ ਵਿੱਚ?
ਭਾਜੀ, ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵੱਜੀ ਹੈ ਤੇ ਮੈਂ ਗੇਟ ਖੋਲ੍ਹਿਆ ਜਾ ਕੇ, ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕਿ ਤੁਹਾਡਾ ਵਾਈਫਾਈ ਜੀਓ ਦਾ ਵਾ। ਮੈਂ ਕਿਹਾ ਹਾਂਜੀ ਭਾਜੀ। ਕਹਿੰਦੇ ਜੀ ਅਪਡੇਟ ਕਰਨਾ ਹੈ। ਮੈਂ ਕਿਹਾ ਆ ਜਾਓ। ਅੰਦਰ ਆਏ ਨੇ। ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ, ਮੈਨੂੰ ਆਪਣਾ ਆਧਾਰ ਕਾਰਡ, ਉਹ ਸੌਰੀ, I D card ਦਿਖਾਓ ਜੀਓ ਦਾ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ, I D card ਦੇਣੇ, ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ। ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਵਾਂ, ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ, ਉਹਨਾਂ ਨੇ ਪਿਸਟਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ। ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਾਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ। ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ, ਬੜੇ ਤਰਲੇ ਮਾਰੇ ਉਹਨਾਂ ਦੇ, ਬਟ ਉਹ ਨਹੀਂ ਮੰਨੇ। ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ।
ਕਿਸ ਤਰ੍ਹਾਂ ਸੀ, ਮਤਲਬ ਕੀ ਉਹਨਾਂ ਦੀ ਵੇਸ਼ਭੂਸ਼ਾ, ਮੂੰਹ ਢੱਕੇ ਸੀ, ਕਿਸ ਤਰ੍ਹਾਂ, ਮਤਲਬ ਮੋਨੇ ਹੀ ਸਰਦਾਰ ਹੀ ਕੌਣ ਸੀ?
ਟੋਪੀਆਂ ਪਾਈਆਂ ਸੀ ਭਾਜੀ, ਐਨਕਾਂ ਲਗਾਈਆਂ ਸੀਗੀਆਂ। ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ, ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਉਹ।
ਪਿਸਟਲ ਇੱਕੋ ਹੀ ਉਹਨਾਂ ਕੋਲ?
ਹਾਂਜੀ, ਇੱਕੋ ਹੀ ਸੀਗੀ ਭਾਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਗਏ ਫਿਰ?
ਨੁਕਸਾਨ ਭਾਜੀ ਮੇਰਾ ਦਸ ਕੁ ਹਜ਼ਾਰ ਰੁਪਇਆ ਕੈਸ਼ ਸੀਗਾ, ਇੱਕ ਮੋਬਾਈਲ ਸੀ ਸੈਮਸੰਗ ਨੋਟ ਤੇ ਇੱਕ ਗੋਲਡ ਸੀਗਾ ਮੇਰੇ ਕੋਲ, ਜਿਹੜੀ ਸਾਡੀ ਕਹਿ ਲਓ ਜੱਦੀ ਪੁਸ਼ਤੀ ਜਮ੍ਹਾਂ ਪੂੰਜੀ ਸੀਗੀ, ਉਹ ਸਾਰੇ ਲੈ ਗਏ।
ਅੱਗੇ ਆਇਓ। ਕੈਸ਼ ਵਗੈਰਾ ਵੀ ਸੀ?
ਦਸ ਕੁ ਹਜ਼ਾਰ ਰੁਪਇਆ ਕੈਸ਼ ਸੀਗਾ, ਗੋਲਡ ਹੈਗਾ ਸੀ ਢਾਈ ਸੌ ਗ੍ਰਾਮ ਦੇ ਕਰੀਬ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਸਰ?
ਹਾਂਜੀ ਸਰ, ਪੁਲਿਸ ਨੂੰ ਕੰਪਲੇਨ ਕਰਤੀ ਹੈ ਜੀ। ਡਿਪਟੀ ਸਾਹਿਬ ਆਪ ਆਏ ਸੀ, ਐਸ ਐਚ ਓ ਸਾਹਿਬ ਆਪ ਆਏ ਸੀਗੇ, ਆ ਕੇ ਸਾਰਾ ਮੌਕੇ ਦਾ ਮੁਆਇਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ।
ਤੇ ਹੁਣ ਤੁਸੀਂ ਥਾਣੇ
ਫੋਰੈਂਸਿਕ ਟੀਮ ਵੀ ਆਈ ਸੀ, ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ।
ਕਹਿੰਦੇ ਪਾਣੀ ਲਿਆਓ, ਮੈਂ ਬੈਗ ਤੋਂ I card ਲਾਏ ਉਹਨਾਂ ਦਸ ਮਿੰਟ ਹੀ ਆ, ਪਰ ਦਸ ਮਿੰਟ 'ਚ ਅਗਲੇ ਤਸੱਲੀ ਕਰ ਗਏ ਨੇ।
ਉਹਨਾਂ ਸਾਰਾ ਕੁਝ ਹੀ ਆਪ ਹੀ ਖੁੱਲ੍ਹਾਇਆ ਮੁੜ ਕੇ ਬਾਹਰ।
ਸਰ, ਮੇਰਾ ਨਾਮ ਰਾਜਨ ਕੁਮਾਰ ਹੈ ਜੀ। ਐਡਰੈਸ ਮੇਰਾ ਤਿੰਨ ਸੌ ਬੱਤੀ, ਮਕਾਨ ਨੰਬਰ, ਗਲੀ ਨੰਬਰ ਗਿਆਰਾਂ, Guru Ramdas avenue, Majitha road, Greenfield, Amritsar.
ਅਹ ਕੀ ਗੱਲ ਹੋਈ ਸਰ ਤੁਹਾਡੇ ਅੱਜ ਕੋਈ ਵਾਰਦਾਤ ਹੋਈ ਹੈ ਜੀ ਘਰ ਦੇ ਵਿੱਚ?
ਭਾਜੀ, ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵੱਜੀ ਹੈ ਤੇ ਮੈਂ ਗੇਟ ਖੋਲ੍ਹਿਆ ਜਾ ਕੇ, ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕਿ ਤੁਹਾਡਾ ਵਾਈਫਾਈ ਜੀਓ ਦਾ ਵਾ? ਮੈਂ ਕਿਹਾ ਹਾਂਜੀ ਭਾਜੀ। ਕਹਿੰਦੇ ਜੀ ਅਪਡੇਟ ਕਰਨਾ ਹੈ। ਮੈਂ ਕਿਹਾ ਆ ਜਾਓ। ਅੰਦਰ ਆਏ ਨੇ। ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ, ਉਹ ਸੌਰੀ, I D card ਦਿਖਾਓ ਜੀਓ ਦਾ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ I D card ਦੇਣੇ, ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ। ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਵਾਂ, ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ, ਉਹਨਾਂ ਨੇ ਪਿਸਟਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ। ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਾਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ। ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ, ਬੜੇ ਤਰਲੇ ਮਾਰੇ ਉਹਨਾਂ ਦੇ, ਬਟ ਉਹ ਨਹੀਂ ਮੰਨੇ। ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ।
ਕਿਸ ਤਰ੍ਹਾਂ ਸੀ, ਮਤਲਬ ਕੀ ਉਹਨਾਂ ਦੀ ਵੇਸ਼ਭੂਸ਼ਾ, ਮੂੰਹ ਢੱਕੇ ਸੀ, ਕਿਸ ਤਰ੍ਹਾਂ, ਮਤਲਬ ਮੋਨੇ ਹੀ ਸਰਦਾਰ ਹੀ ਕੌਣ?
ਟੋਪੀਆਂ ਪਾਈਆਂ ਸੀ ਭਾਜੀ, ਐਨਕਾਂ ਲਗਾਈਆਂ ਸੀਗੀਆਂ। ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ, ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਉਹ।
ਪਿਸਟਲ ਇੱਕੋ ਹੀ ਉਹਨਾਂ ਕੋਲ?
ਹਾਂਜੀ, ਇੱਕੋ ਹੀ ਸੀਗੀ ਭਾਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਗਏ ਫਿਰ?
ਨੁਕਸਾਨ ਭਾਜੀ ਮੇਰਾ ਦਸ ਕੁ ਹਜ਼ਾਰ ਰੁਪਇਆ ਕੈਸ਼ ਸੀਗਾ, ਇੱਕ ਮੋਬਾਈਲ ਸੀ ਸੈਮਸੰਗ ਨੋਟ ਤੇ ਇੱਕ ਗੋਲਡ ਸੀਗਾ ਮੇਰੇ ਕੋਲ, ਜਿਹੜੀ ਸਾਡੀ ਕਹਿ ਲਓ ਜੱਦੀ ਪੁਸ਼ਤੀ ਜਮ੍ਹਾਂ ਪੂੰਜੀ ਸੀਗੀ, ਉਹ ਸਾਰੇ ਲੈ ਗਏ।
ਅੱਗੇ ਆ ਜਾਓ। ਕੈਸ਼ ਵਗੈਰਾ ਵੀ ਸੀ?
ਦਸ ਕੁ ਹਜ਼ਾਰ ਰੁਪਇਆ ਕੈਸ਼ ਸੀਗਾ, ਗੋਲਡ ਹੈਗਾ ਸੀ ਢਾਈ ਸੌ ਗ੍ਰਾਮ ਦੇ ਕਰੀਬ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਫਿਰ?
ਹਾਂਜੀ ਸਰ, ਪੁਲਿਸ ਨੂੰ ਕੰਪਲੇਨ ਕਰਤੀ ਹੈ ਜੀ। ਡਿਪਟੀ ਸਾਹਿਬ ਆਪ ਆਏ ਸੀ, ਐਸਐਚਓ ਸਾਹਿਬ ਆਪ ਆਏ ਸੀਗੇ, ਆ ਕੇ ਸਾਰਾ ਮੌਕੇ ਦਾ ਮੁਆਇਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ।
ਤੇ ਹੁਣ ਤੁਸੀਂ ਥਾਣੇ
ਫੋਰੈਂਸਿਕ ਟੀਮ ਵੀ ਆਈ ਸੀ, ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ।